ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਹੋਰ ਫਿਰ ਕਿੱਦਾਂ, ਕਾਇਮ ਹੋ? ਤੇ ਆਪਾਂ ਵੀ ਫੋਲੋ ਕਾਇਮ ਆ। ਜਿਵੇਂ ਤੁਹਾਨੂੰ ਦੱਸਿਆ ਹੀ ਆ, ਆਪਾਂ ਨੇ ਅੱਜ ਨਗਰ ਕੀਰਤਨ 'ਚ ਜਾਣਾ ਤੇ ਬਸ ਉਹਦੀ ਤਿਆਰੀ ਆ। ਚੋਬਰ ਹੋਣੀ ਹੋ ਗਏ ਤਿਆਰ, ਤਿੰਨ ਚਾਰ ਤਾਂ ਪੁੱਜ ਗਏ ਹਲੇ ਤੇ ਬਾਕੀ ਹਲੇ ਆ ਰਹੇ ਆ ਨਾ। ਤੇ ਆਪਾਂ ਇੰਨੇ ਨੂੰ ਟਰੈਕਟਰ ਟਰੂਟਰ ਕੱਢ ਕੇ ਟਰਾਲੀ ਪਾਉਂਦੇ ਆ, ਨਵੇੜ ਦੇ ਕੰਮ, ਕਿਉਂਕਿ ਨਿਸ਼ਾਨ ਸਾਹਿਬ ਵੀ ਲਾਉਣ ਤੇ ਰਹਿੰਦਾ ਹਨਾ, ਤੇ ਉਹ ਵੀ ਲਾਉਂਦੇ ਆ। ਟਰੈਕਟਰ ਵੀ ਹੁਣ ਸਟਾਰਟ ਤਾਂ ਹੋਣਾ ਚਾਹੀਦਾ, ਕਿਉਂਕਿ ਕੱਲ ਆਪਾਂ ਚਲਾਇਆ ਤਾਂ ਹੈਗਾ ਹੀ ਆ ਨਾ। ਕੱਢ ਕੇ ਫਿਰ ਆਏ ਆ ਨਾ ਆਪਾਂ, ਇੰਨੇ ਨੂੰ ਕੰਮ ਤਾਂ ਨਵੇੜ ਚ ਕਰੀ ਗੇੜ ਚ ਕਰੀਏ। ਹੋ ਤਾਂ ਜਾਣਾ ਵੈਸੇ ਮੇਰੇ ਹਿਸਾਬ ਨਾਲ ਤਾਂ। ਉਹ ਚਾਬੀ ਭੁੱਲ ਗਿਆ ਤਾਂ ਯਾਰ, ਆਹ ਪਤਾ ਨਹੀਂ ਕਿਆ ਚੱਕਰ ਪੈਣ ਲੱਗ ਗਿਆ ਇਹਨੂੰ।
ਬੈਟਰੀ ਪਾਉਣੀ ਆ।
ਧੱਕਾ ਲਾਉਂਗੇ ਕਿ ਏਅਰ ਕਲੀਨਰ ਖੋਲਾਂ ਮੈਂ? ਨਾ ਚੋਬਰਾਂ ਪੂਰੇ।
ਧੱਕੇ ਹੋਣਾ ਹੀ ਆ ਸਟਾਰਟ।
ਚੱਲ ਕਰਦੀ ਆਪਾਂ ਟਰੈਕਟਰ ਸਟਾਰਟ ਹੈ ਨਾ। ਲਓ ਜੀ, ਤੇ ਆਪਣਾ ਟਰੈਕਟਰ ਹੋ ਗਿਆ ਸਟਾਰਟ ਤੇ ਆਪਾਂ ਟਰਾਲੀ ਪਾ ਲਈ ਤੇ ਨਿਸ਼ਾਨ ਸਾਹਿਬ ਵੀ ਲਾ ਲਿਆ। ਐਨੇ ਨੂੰ ਆਪਣੇ ਬੰਦੇ ਹਲੇ ਇਕੱਠੇ ਹੋ ਰਹੇ ਆ, ਦੋ ਤਿੰਨ ਰਹਿ ਗਏ ਤੇ ਉਹਦੇ ਬਾਅਦ ਚੱਲਦੇ ਆ ਫਿਰ ਆਪਾਂ ਹਨਾ। ਬਸ ਆਪਣਾ ਆਪਾਂ ਟਾਈਮ ਪਰੇ ਪੁੱਜੂਗੇ। ਹਰੇਕ ਸਾਲ ਟਾਈਮ ਪਰ ਪੁੱਜਦੇ, ਕਿਉਂਕਿ ਬੰਦੇ ਟਾਈਮ ਪਰ ਇਕੱਠੇ ਹੋਣ ਤੇ ਨਹੀਂ ਆਉਂਦੇ। ਤਿੰਨ ਚਾਰ ਆ ਗਏ, ਤਿੰਨ ਚਾਰ ਹੋ ਰਹੇ ਨੇ ਹਲੇ, ਦੇਖਦੇ ਆ ਹੁਣ ਕਦ ਆਉਂਦੇ ਆ। ਲੋ ਜੀ, ਪਾ ਤੇ ਆਪਾਂ ਨੇ ਚਾਲੇ। ਵੈਸੇ ਨਗਰ ਕੀਰਤਨ ਦਾ ਤੁਰ ਪਿਆ, ਨਿਕਲਣ ਲੱਗਿਆ ਮੈਨੂੰ ਲੱਗਦਾ।
ਤੁਰ ਪਿਆ
ਅਸੀਂ ਫੋਨ ਕਰਿਆ ਤੁਹਾਨੂੰ ਦਸ ਵਜੇ ਗਿਆ ਤਾਂ ਉਹਨੇ ਕਹਿੰਦਾ ਫਿਰ ਦਸ ਵਜੇ ਤੁਰ ਪੈਣਾ।
ਓਕੇ, ਪਤਾ ਹਲੇ ਦਸ ਵੱਜ ਗਏ ਵਿੱਚ ਤੁਰ ਪਿਆ।
ਹਾਂ, ਤੁਰ ਪਿਆ ਹੋਣਾ। ਜਾਨੂੰ ਆਪਾਂ ਨੇ ਜਾਣਾ, ਮੈਨੂੰ ਲੱਗਦਾ ਆਪਾਂ ਨੂੰ ਪਿਛਲੀ ਵਾਰ ਵਾਂਗੂ ਉੱਥੇ ਹੀ ਮਿਲੂਗਾ ਰਸਤੇ 'ਚ।
ਹਾਂ, ਨਾ ਉੱਥੇ ਵਧੀਆ ਦਰਸ਼ਨ ਹੋ ਜਾਂਦੇ ਆ।
ਚਲੋ ਚੱਲਦੇ ਆ ਫਿਰ ਆਪਾਂ ਨਾ ਹੁਣ ਜਾ ਕੇ ਜਾ ਕੇ ਹੀ ਮਿਲਦੇ ਆ ਫਿਰ ਆਪਾਂ ਸਿਰੇ। ਲਓ ਜੀ, ਆਪਾਂ ਪੁੱਜ ਗਏ ਪਪਰਾਲੇ ਦੇ ਮੋੜ ਤੇ, ਪਰ ਨਗਰ ਕੀਰਤਨ ਹਾਲੇ ਤੁਰਿਆ ਨਹੀਂ ਹੈਗਾ
ਉੱਪਰ ਦਿਖਾ ਸਕਦੇ ਕਿਹੜੇ ਕਿਹੜੇ ਆਏ ਵੇ ਅੱਜ, ਇਹ ਵੀ ਦਿਖਾ ਨਵਾਂ ਬੰਦਾ।
ਹਨਾ। ਆ ਇੱਕ ਆ ਨਵਾਂ ਬੰਦਾ ਆਇਆ ਸਾਡੇ 'ਚ, ਤੇ ਹਲੇ ਟਰੈਕਟਰ ਖੜੇ ਹੀ ਆ ਹਲੇ ਤਾਂ। ਟਾਈਮ ਸਿਰ ਪੁੱਜ ਗਏ, ਵਧੀਆ ਗੱਲ ਆ, ਟਾਈਮ ਸਿਰ ਪੁੱਜ ਗਏ। ਆਹ ਬੰਦੇ ਨੇ ਜ਼ਿਆਦਾ ਲੇਟ ਕਰਾਇਆ।
ਜਥੇਦਾਰ ਮੈਂ ਛੇਤੀ ਲੈ ਕੇ ਆਇਆ।
ਚਲੋ ਦਿਖਾਉਂਦੇ ਆ ਤੁਹਾਨੂੰ ਨਗਰ ਕੀਰਤਨ ਦੇ ਦਰਸ਼ਨ ਕਰਾਉਂਦੇ ਆ, ਨਾਲੇ ਆਪਾਂ ਦਰਸ਼ਨ ਕਰਦੇ ਆ ਨਾ। ਜ਼ਿਆਦਾ ਆ ਗਿਆ। ਹੂੰ, ਗਾਂਧੀ ਵਾਲਾ ਦਾ।
ਚਲੋ
ਉਹ
ਕਿਹੜੇ ਪਿਆ ਬਾਈ
ਖੜਾ
ਬੋਲੇ ਯਾਰ, ਤੂੰ ਵੀ ਰੱਖ ਕਰ ਆ ਮੈਨੂੰ ਡਾਲਾ ਕੱਪ ਨਹੀਂ ਲੈਂਦਾ।
ਸਾਰੇ ਮਿਲ ਗਿਆ। ਲਓ ਜੀ, ਪਾਤੇ ਆਪਾਂ ਨੇ ਚਾਲੇ। ਬਸ ਆਪਾਂ ਹੋ ਗਏ ਰੋਪੜ ਚ ਐਂਟਰ। ਤੇ ਇੱਧਰ ਚੋਬਰ ਦਾ ਆਪਣੀ ਟੀਮ ਪੂਰੀ ਤਿਆਰ ਪਰ ਤਿਆਰ। ਲਓ ਜੀ, ਤੇ ਆਪਾਂ ਪੁੱਜ ਗਏ ਗਿਆਨੀ ਜੈਲ ਸਿੰਘ ਕਲੋਨੀ। ਪਹਿਲਾਂ ਨਾਲੋਂ ਥੋੜੇ ਟਰੈਕਟਰ ਹੋਰ ਵੱਧ ਗਏ, ਹਾਲੇ ਤਾਂ ਕਾਫੀ ਅੱਗੇ ਵੀ ਚਲੇ ਗਏ। ਲਓ ਜੀ, ਤੇ ਆਪਾਂ ਪੁੱਜ ਗਏ ਸੀਗੇ ਚੱਲੀਆਂ, ਤੇ ਉਰੇ ਲੰਗਰ ਪ੍ਰਸ਼ਾਦੇ ਦਾ ਲੰਗਰ ਹੁੰਦਾ, ਤਾਂ ਕਰਕੇ ਸੰਗਤ ਉੱਥੇ ਛਕ ਰਹੀ ਆ ਨਾ। ਤੇ ਬਾਅਦ ਚੱਲਦੇ ਹੁਣ ਥੋੜੇ ਕੁ ਟਾਈਮ ਤੱਕ। ਰਹਿਣ ਦੇ ਭੁਰਜਣੀ ਆ, ਇਹਦੀ ਰੁਮਾਲਾਂ ਦੀ ਚੁਆਇਸ ਵੱਖਰੀ ਹੁੰਦੀ ਆ ਬੰਦੇ ਦੀ। ਕੁਛ ਨੀ। ਲਓ ਜੀ, ਆਪਾਂ ਪੁੱਜ ਗਏ ਜਗਤਪੁਰ, ਤੇ ਟਰੈਕਟਰ ਦੇਖੋ ਉੱਥੇ ਤੱਕ ਤੇ ਉੱਧਰ ਵੀ ਹਾਲੇ ਨਗਰ ਕੀਰਤਨ ਕਾਫੀ ਲੰਬਾ, ਪਰ ਫਿਰ ਵੀ ਟਾਈਮ ਨਾਲ ਪੁੱਜ ਗਏ, ਕਿਉਂਕਿ ਪਿਛਲੀ ਤੇ ਪਿਛਲੀ ਵਾਰ ਆ ਇੱਥੇ ਆਪਾਂ ਹਨੇਰਾ ਹੋ ਗਿਆ ਤਾਂ ਇਹਨੂੰ ਲਾਈਟਾਂ ਬਲ ਗਈਆਂ ਦੀਆਂ। ਲਓ ਜੀ, ਕਰੋ ਚੈੱਕ।
ਲਓ ਜੀ, ਆਪਾਂ ਵੀ ਪੁੱਜ ਗਏ ਪਾਰਕਿੰਗ 'ਚ ਤੇ ਇੱਥੇ ਲਾਉਂਦੇ ਹਾਂ ਹੁਣ ਆਪਾਂ ਟਰਾਲੀ।
ਉਹ ਅੱਗੇ ਲੈ ਜਾ ਯਾਰ।
ਆ ਇੱਥੇ ਲਾ ਦੇਣੀ ਯਾਰ, ਬੈਕ ਕਰਕੇ ਆਪਾਂ ਨੇ ਪਾਰਕ ਕਰ ਦਈਏ ਆਪਾਂ ਆਪਣੀ ਕਾਰ ਨੂੰ ਪਾਰਕ। ਇੱਥੇ ਲਾ ਦੋਣਾ ਬੈਕ। ਲਓ ਜੀ, ਤੇ ਟਰੈਕਟਰ ਆਪਾਂ ਨੇ ਉੱਧਰ ਖੜਾਤਾ ਤੇ ਹੁਣ ਆਪਾਂ ਚੱਲੇ ਹਾਂ ਗੁਰਦੁਆਰਾ ਸਾਹਿਬ 'ਚ ਦਰਸ਼ਨ ਕਰਨ ਤੇ ਨਾਲੇ ਤੁਹਾਨੂੰ ਕਰਵਾਉਂਦੇ ਆ ਨਾ, ਕਿਉਂਕਿ ਇਹਨਾਂ ਨੇ ਪਾਰਕਿੰਗ ਕਾਫੀ ਦੂਰ ਬਣਾਈ ਵੀ ਸੀ ਥੋੜ੍ਹੀ ਜਿਹੀ ਤੇ ਨੇੜੇ ਫਿਰ ਖੇਤ ਨਹੀਂ ਤੇ ਨਾ ਵਿਹਲੇ ਕੋਈ ਵੀ, ਤਾਂ ਕਰਕੇ ਇਹਨਾਂ ਨੇ ਫਿਰ ਦੂਰ ਬਣਾਤੀ। ਤੇ ਹੁਣ ਬਸ ਚੱਲਦੇ ਹਾਂ ਆਪਾਂ, ਪੁੱਜ ਕੇ ਬਣਾਉਂਦੇ ਆ ਨਾ, ਦਿਖਾਉਂਦੇ ਆ ਤੁਹਾਨੂੰ ਜਾ ਕੇ।
ਵੀਰੇ, ਇੱਕ ਵੀਰ ਬਣ ਕੇ ਕੰਮ।
ਹਾਂਜੀ, ਤੇ ਆਪਾਂ ਪੁੱਜ ਗਏ ਹਨਾ ਗੁਰਦੁਆਰਾ ਸਾਹਿਬ 'ਚ ਤੇ ਆਪਾਂ ਨੇ ਟਰੈਕਟਰ ਬਸ ਅੰਦਰ ਲਾਉਣ ਲੱਗੇ ਆਪਾਂ ਹਨਾ, ਤੇ ਲਾਉਂਦੇ ਆ ਉੱਧਰ ਟਰਾਲੀ ਆਪਾਂ ਨੇ ਉੱਧਰ ਖੋਲਤੀ ਤੇ ਟਰਾਲੀ ਆਪਾਂ ਨੇ ਉੱਧਰ ਖੋਲਤੀ ਕਿਉਂਕਿ ਆਪਾਂ ਹੁਣ ਇਹਨੂੰ ਧੋਣ ਲੱਗੇ ਆ ਨਾ, ਕਿਉਂਕਿ ਕੱਲ੍ਹ ਨੂੰ ਆਪਾਂ ਨੇ ਲੰਗਰ ਲਾਉਣਾ, ਜਿਵੇਂ ਤੁਹਾਨੂੰ ਦੱਸਿਆ ਹੀ ਆਪਾਂ ਨੇ ਨਾ ਵੀ ਕੱਲ੍ਹ ਨੂੰ ਆਪਾਂ ਨੇ ਉੱਥੇ ਦੁੱਧ ਦਾ ਲੰਗਰ ਚਲਾਉਣਾ, ਤਾਂ ਕਰਕੇ ਹੁਣ ਟਰਾਲੀ ਧੋਣ ਲੱਗੇ ਆ। ਤੇ ਨਿਸ਼ਾਨ ਸਾਹਿਬ ਖੋਲਤਾ ਆਪਾਂ ਨੇ, ਕਿਉਂਕਿ ਫਿਰ ਅੰਦਰ ਨਹੀਂ ਤਾਂ ਲੱਗਦਾ ਇੱਥੇ ਹਨਾ, ਤਾਂ ਕਰਕੇ ਅੰਦਰ ਲਾ ਦਈਏ। ਤੇ ਚਲੋ ਇਸੇ ਤਰ੍ਹਾਂ ਕਰਦੇ ਆਪਾਂ ਵਲੌਗ the and ਤੇ ਮਿਲਦੇ ਆਪਾਂ ਕੱਲ੍ਹ ਦੇ ਵਲੌਗ 'ਚ ਨਾ। ਠੀਕ ਆ ਜੀ, ਓਕੇ।